ਸਤਨਾਮ ਸ਼੍ਰੀ ਵਾਹਿਗੁਰੂ ਸਾਂਝਬਜੀ ਸੋਰਠ ਮਹਲਾ 5ਵਾਂ ਦੁਰਦ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਬਾਰੇ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰੇ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤਉ ਧਾਰਨ ਸਤਿਗੁਰ ਮੇਰਾ ਮੋਇ ਤਿਸ ਕਾ ਪ੍ਰਵਾਸ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹੱਲਾ ਪੰਜਵਾਂ ਦੁਰਤਗ ਵਾਇਆ ਹਰ ਪ੍ਰਭਿ ਅਪੇ ਸਭ ਸੰਸਾਰ ਉਭਾਰਿਆ ਪਾਰ ਬੰ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰਿਆ ਹੋਈ ਰaje ਰਾਮ ਕੀ ਰਖਵਾਲੀ ਸੁਖ ਸਹਿਜ ਅਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤੂ ਧਾਰਨ ਸਤਿਗੁਰ ਮੇਰਾ ਮਹਿਤਿਸ ਕਾ ਪ੍ਰਭਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠਿ ਮਹਲਾ 5ਵਾਂ ਦੁਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤਉਧਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹਲਾ ਪੰਜਵਾਂ ਦੁਰਤਿ ਗਵਾਇ ਹਰ ਪ੍ਰਭੇ ਅਪੇ ਸਭ ਸੰਸਾਰ ਉਭਾਰਿਆ ਪਾਰ ਬੰਧ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੁਖ ਸਹਿਜ ਅਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਤਤ ਤੁ ਧਾਰਨ ਸਤਿਗੁਰ ਮੇਰਾ ਮਹਿਤਿਸ ਕਾ ਪ੍ਰਭਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠ ਮਹਲਾ 5 ਦੁਰਦੁਤ ਗਵਾਇ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰੇ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਅਨੰਦ ਗੁਣ ਗਾਵ ਹੋ ਮਨ ਤਨ ਦੇ ਸੁਖਾਲੀ ਰਹਾ ਪਤ ਤੂ ਧਾਰਨ ਸਤ ਗੁਰ ਮੇਰਾ ਮੋਹਿ ਤਿਸ ਕਾ ਪਰਵਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹੱਲਾ ਪੰਜਵਾਂ ਦੁਰੰਤਗਵਾਇਆ ਹਰ ਪ੍ਰਭਿ ਆਪੇ ਸਭ ਸੰਸਾਰ ਉਭਾਰਿਆ ਪਾਰ ਬੰਧ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਦੇ RAM ਕੀ ਰਖਵਾਲੀ ਸੁਖ ਸਹਿਜ ਅਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤੂ ਧਾਰਨ ਸਤਿਗੁਰ ਮੇਰਾ ਮਹਿਤਿਸ ਕਾ ਪ੍ਰਭਾਸਾ ਮਖਸਲੇ ਸਬ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠ ਮਹਲਾ 5ਵਾਂ ਦੁਰਦੁਖ ਗਵਾਇਆ ਹਰ ਪ੍ਰਭਿ ਆਪੇ ਸਭ ਸੰਸਾਰ ਉਬਾਰੇ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰੇ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤਉ ਧਾਰਨ ਸਤਿਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹਲਾ ਪੰਜਵਾਂ ਦੁਰ ਤਗਵਾਇ ਹਰ ਪ੍ਰਭਿ ਆਪੇ ਸਭ ਸੰਸਾਰ ਉਭਾਰਿਆ ਪਾਰ ਬੰਨ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸੈ ਜਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤੂ ਧਾਰਨ ਸਤ ਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠ ਮਹਲਾ ਪੰਜਵਾਂ ਦੁਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤੁ ਉਧਾਰਨ ਸਤ ਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹਲਾ ਪੰਜਵਾਂ ਦੁਰਤ ਗਵਾਇਆ ਹਰ ਪ੍ਰਭਿ ਆਪੇ ਸਭ ਸੰਸਾਰ ਉਭਾਰਿਆ ਪਾਰ ਬੰਧ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰਿਆ ਹੋਈ ਰ데요 RAM ਕੀ ਰਖਵਾਲੀ ਸੁਖ ਸਹਿ ਅਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤਤ ਉਧਾਰਨ ਸਤਿਗੁਰ ਮੇਰਾ ਮਹਿਤਿਸ ਕਾ ਪ੍ਰਭਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠ ਮਹਲਾ 5 ਦੁਰਦੁਤ ਗਵਾਇ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰੈ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਅਨੰਦ ਗੁਣ ਗਾਵ ਹੋ ਮਨ ਤਨ ਦੇ ਸੁਖਾਲੀ ਰਹਾ ਪਤ ਤੁ ਧਾਰਨ ਸਤ ਗੁਰ ਮੇਰਾ ਮੋਹਿ ਤਿਸ ਕਾ ਪਰਵਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹੱਲਾ ਪੰਜਵਾਂ ਦੁਰਤ ਗਵਾਇਆ ਹਰ ਪ੍ਰਭਿ ਆਪੇ ਸਭ ਸੰਸਾਰ ਉਭਾਰਿਆ ਪਾਰ ਦੰਭ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੁਖ ਸਹਿ ਅਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤਉ ਧਾਰਨ ਸਤਿਗੁਰ ਮੇਰਾ ਮਹ ਤਿਸ ਕਾ ਪ੍ਰਭਾਸਾ ਬਕਸ ਲੈ ਸਬ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾਂ ਸੋਰਠਿ ਮਹਲਾ 5ਵਾਂ ਦੁਰਤ ਗਵਾਇ ਹਰ ਪ੍ਰਭਿ ਆਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤਉ ਧਾਰਨ ਸਤਿਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹਲਾ ਪੰਜਵਾਂ ਦੁਰਤਗ ਵਾਇਆ ਹਰ ਪ੍ਰਭਿ ਅਪੇ ਸਭ ਸੰਸਾਰ ਉਭਾਰਿਆ ਪਾਰ ਬੰਧ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਧੇ ਰਾਮ ਕੀ ਰਖਵਾਲੀ ਸੁਖ ਸੈ ਜਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤੂ ਧਾਰਨ ਸਤ ਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠ ਮਹਲਾ ਪੰਜਵਾਂ ਦੁਰਦਗਵਾਇ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤਉਧਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ ਲੈ ਸਬ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹੱਲਾ ਪੰਜਵਾਂ ਦੁਰਤ ਗਵਾਇਆ ਹਰ ਪ੍ਰਭਿ ਅਪੇ ਸਭ ਸੰਸਾਰ ਉਭਾਰਿਆ ਪਾਰ ਦੰ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ ਹੋਈ ਰ데요 ਰਾਮ ਕੀ ਰਖਵਾਲੀ ਸੁਖ ਸਹਿ ਅਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤਤ ਉਧਾਰਨ ਸਤਿਗੁਰ ਮੇਰਾ ਮਹਤਿਸ ਕਾ ਪ੍ਰਭਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠ ਮਹਲਾ 5 ਦੁਰਦੁਤ ਗਵਾਇ ਹਰ ਪ੍ਰਭ ਆਪੇ ਸਭ ਸੰਸਾਰ ਉਬਾਰੇ ਪਾਰ ਬੰਨ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰੇ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਅਨੰਦ ਗੁਣ ਗਾਵ ਹੋ ਮਨ ਤਨ ਦੇ ਸੁਖਾਲੀ ਰਹਾ ਪਤ ਤੂ ਧਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹੱਲਾ ਪੰਜਵਾਂ ਦੁਰਤਗਵਾਇਆ ਹਰ ਪ੍ਰਭਿ ਆਪੇ ਸਭ ਸੰਸਾਰ ਉਭਾਰਿਆ ਪਾਰ ਬੰਧ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੁਖ ਸਹਿਜ ਅਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤਉ ਧਾਰਨ ਸਤਿਗੁਰ ਮੇਰਾ ਮਹਿ ਤਿਸ ਕਾ ਪ੍ਰਭਾਸਾ ਬਕਸਲੇ ਸਬ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠਿ ਮਹਲਾ 5ਵਾਂ ਦੁਰਦੁਗਵਾਇ ਹਰ ਪ੍ਰਭਿ ਆਪੇ ਸਭ ਸੰਸਾਰੁ ਵਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰੈ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇਹ ਸੁਖਾਲੀ ਰਹਾਉ ਪਤ ਤਉ ਧਾਰਨ ਸਤਿਗੁਰ ਮੇਰਾ ਮੋਹਿ ਤਿਸ ਕਾ ਪਰਵਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹਲਾ ਪੰਜਵਾਂ ਦੁਰਤਗ ਵਾਇਆ ਹਰ ਪ੍ਰਭਿ ਅਪੇ ਸਭ ਸੰਸਾਰੁ ਬਾਧਿਆ ਪਾਰ ਦੰ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰਿਆ ਹੋਈ ਰਦੇ RAM ਕੀ ਰਖਵਾਲੀ ਸੁਖ ਸਹਿਜ ਅਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤੂ ਧਾਰਨ ਸਤ ਗੁਰ ਮੇਰਾ ਮਹਿਤਿਸ ਕਾ ਪ੍ਰਭਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠ ਮਹਲਾ 5ਵਾਂ ਦੁਰਦਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤਉਧਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ ਲੈ ਸਬ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹਲਾ ਪੰਜਵਾਂ ਦੁਰ ਤਗਵਾਇ ਹਰ ਪ੍ਰਭਿ ਅਪੇ ਸਭ ਸੰਸਾਰ ਉਭਾਰਿਆ ਪਾਰ ਦੰ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ ਹੋਈ ਰਦੇ RAM ਕੀ ਰਖਵਾਲੀ ਸੁਖ ਸਹਿ ਅਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤਤ ਉਧਾਰਨ ਸਤਿਗੁਰ ਮੇਰਾ ਮਹਤਿਸ ਕਾ ਪ੍ਰਭਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠ ਮਹਲਾ 5ਵਾਂ ਦੁਰਦੁਤ ਗਵਾਇ ਹਰ ਪ੍ਰਭ ਆਪੇ ਸਭ ਸੰਸਾਰ ਉਬਾਰੇ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰੇ ਹੋਈ ਰਾਜੇ ਰਾਮ ਕੀ ਰਖਵਾਲੀ ਸੋਖ ਸਹਿਜ ਅਨੰਦ ਗੁਣ ਗਾਵ ਹੋ ਮਨ ਤਨ ਦੇ ਸੁਖਾਲੀ ਰਹਾ ਪਤ ਤੁ ਧਾਰਨ ਸਤ ਗੁਰ ਮੇਰਾ ਮੋਹਿ ਤਿਸ ਕਾ ਪਰਵਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹੱਲਾ ਪੰਜਵਾਂ ਦੋਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਭਾਰਿਆ ਪਾਰ ਦਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੁਖ ਸਹਿਜ ਅਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤੋ ਉਧਾਰਨ ਸਤ ਗੁਰ ਮੇਰਾ ਮਹਿਤਿਸਕਾ ਪ੍ਰਭਾਸਾ ਬਕਸਲੇ ਸਬ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠ ਮਹਲਾ 5ਵਾਂ ਦੁਰਦੁਗਵਾਇ ਹਰ ਪ੍ਰਭਿ ਆਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰੈ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾ ਪਤ ਤੁ ਧਾਰਨ ਸਤ ਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹਲਾ ਪੰਜਵਾਂ ਦੁਰਤ ਗਵਾਇ ਹਰ ਪ੍ਰਭਿ ਅਪੇ ਸਭ ਸੰਸਾਰ ਉਭਾਰਿਆ ਪਾਰ ਬੰ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਦੇ RAM ਕੀ ਰਖਵਾਲੀ ਸੁਖ ਸਹਿ ਅਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤੂ ਧਾਰਨ ਸਤ ਗੁਰ ਮੇਰਾ ਮਹਿਤਿਸ ਕਾ ਪ੍ਰਭਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠਿ ਮਹਲਾ 5ਵਾਂ ਦੁਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇਹ ਸੁਖਾਲੀ ਰਹਾਉ ਪਤ ਤਉਧਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸਲੇ ਸਬ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹੱਲਾ ਪੰਜਵਾਂ ਦੁਰਤ ਗਵਾਇਆ ਹਰ ਪ੍ਰਭਿ ਆਪੇ ਸਭ ਸੰਸਾਰ ਉਭਾਰਿਆ ਪਾਰ ਬੰ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ ਹੋਈ ਰਦੇ RAM ਕੀ ਰਖਵਾਲੀ ਸੁਖ ਸਹਿ ਅਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤੂ ਧਾਰਨ ਸਤਿਗੁਰ ਮੇਰਾ ਮਹਿਤਿਸ ਕਾ ਪ੍ਰਭਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠਿ ਮਹਲਾ ਪੰਜਵਾਂ ਦੁਰਦੁਖ ਗਵਾਇ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰੈ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਅਨੰਦ ਗੁਣ ਗਾਵ ਹੋ ਮਨ ਤਨ ਦੇ ਸੁਖਾਲੀ ਰਹਾ ਪਤ ਤੂ ਧਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹੱਲਾ ਪੰਜਵਾਂ ਦੋਰਨ ਤਗਵਾਇਆ ਹਰ ਪ੍ਰਭਿ ਆਪੇ ਸਭ ਸੰਸਾਰ ਉਭਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੁਖ ਸਹਿਜ ਅਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤੂ ਧਾਰਨ ਸਤਿਗੁਰ ਮੇਰਾ ਮੋਹਿ ਤਿਸ ਕਾ ਪ੍ਰਭਾਸਾ ਬਖਸ ਲੈ ਸਬ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠ ਮਹਲਾ 5ਵਾਂ ਦੁਖਤ ਗਵਾਇਆ ਹਰ ਪ੍ਰਭਿ ਆਪੇ ਸਭ ਸੰਸਾਰ ਬਾਰੇ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰੇ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤਉ ਧਾਰਨ ਸਤਿਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹਲਾ ਪੰਜਵਾਂ ਦੁਰਤਗ ਵਾਇਆ ਹਰ ਪ੍ਰਭਿ ਆਪੇ ਸਭ ਸੰਸਾਰੁ ਭਾਰਿਆ ਪਾਰ ਬੰ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸੈਦ ਅਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤੂ ਧਾਰਨ ਸਤ ਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠ ਮਹਲਾ ਪੰਜਵਾਂ ਦੁਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰੇ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰੇ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤਉ ਧਾਰਨ ਸਤਿਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹਲਾ 5 ਦੁਰਤਗ ਵਾਇਆ ਹਰ ਪ੍ਰਭਿ ਆਪੇ ਸਭ ਸੰਸਾਰ ਉਭਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੁਖ ਸਹਿਜ ਅਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤਤ ਉਧਾਰਨ ਸਤਿਗੁਰ ਮੇਰਾ ਮਹਿਤਿਸ ਕਾ ਪ੍ਰਭਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠ ਮਹਲਾ 5 ਦੁਰਦੁਤ ਗਵਾਇਆ ਹਰ ਪ੍ਰਭਿ ਆਪੇ ਸਭ ਸੰਸਾਰ ਉਬਾਰੇ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਆਪਣਾ ਬਿਰਦ ਸਮਾਰੇ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਅਨੰਦ ਗੁਣ ਗਾਵ ਹੋ ਮਨ ਤਨ ਦੇ ਸੁਖਾਲੀ ਰਹਾ ਪਤ ਤੁ ਧਾਰਨ ਸਤ ਗੁਰ ਮੇਰਾ ਮੋਹਿ ਤਿਸ ਕਾ ਪਰਵਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹੱਲਾ ਪੰਜਵਾਂ ਦੌਰਿਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਭਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੁਖ ਸਹਿਜ ਅਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤੂ ਧਾਰਨ ਸਤਿਗੁਰ ਮੇਰਾ ਮਹਿਤਿਸਕਾ ਪ੍ਰਭਾਸਾ ਬਕਸ ਲੈ ਸਬ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ